ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, I B T institute ਵਿੱਚ ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਸੁਪਨਾ ਦੇਖਦੇ ਹੋ ਪੰਜਾਬ ਪੁਲਿਸ ਵਿੱਚ ਸਬ ਇੰਸਪੈਕਟਰ ਬਣਨ ਦਾ, ਤਾਂ ਇਹ ਵੀਡੀਓ ਤੁਹਾਡੇ ਲਈ। ਜਿੱਦਾਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਸਾਡੇ ਮਾਨਯੋਗ ਸੀਐਮ ਸਾਹਿਬ ਭਗਵੰਤ ਮਾਨ ਜੀ ਦੁਆਰਾ ਪੰਜਾਬ ਪੁਲਿਸ ਵਿੱਚ ਭਰਤੀਆਂ ਲਈ ਕਈ ਅਸਾਮੀਆਂ ਅਨਾਉਂਸ ਕੀਤੀਆਂ ਗਈਆਂ ਹਨ। ਉਹਨਾਂ ਵਿੱਚੋਂ ਸਬ ਇੰਸਪੈਕਟਰ ਵੀ ਇੱਕ ਪੋਸਟ ਹੈ ਜਿਹਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਇਸ ਦੀ ਸਭ ਤੋਂ ਪਹਿਲਾਂ ਇਸ ਦੀ ਐਲੀਜੀਬਿਲਟੀ ਦੀ ਗੱਲ ਕਰਾਂਗੇ। ਤੁਹਾਡੇ ਕੋਲ ਇੱਕ ਗ੍ਰੈਜੂਏਸ਼ਨ ਦੀ ਡਿਗਰੀ ਹੋਣੀ ਚਾਹੀਦੀ ਹੈ, ਚਾਹੇ ਉਹ ਕਿਸੇ ਵੀ ਸਟਰੀਮ ਦੇ ਵਿੱਚ ਹੋਵੇ। ਜੇ ਆਪਾਂ ਉਮਰ ਦੀ ਗੱਲ ਕਰੀਏ, ਤੁਹਾਡੀ ਉਮਰ ਜਨਰਲ ਕੈਟਾਗਰੀ ਲਈ ਇੱਕੀ ਸਾਲ ਤੋਂ ਲੈ ਕੇ ਅਠਾਈ ਸਾਲ ਦੇ ਵਿੱਚ ਹੋਣੀ ਚਾਹੀਦੀ ਹੈ। ਕੁਝ ਰਿਲੈਕਸੇਸ਼ਨਸ ਵੀ ਹਨ, ਜਿਵੇਂ ਐਸਸੀ ਕੈਟਾਗਰੀ ਲਈ ਪੰਜ ਸਾਲ ਦੀ ਰਿਲੈਕਸੇਸ਼ਨ ਹੈ ਔਰ ਬੀਸੀ ਓਬੀਸੀ ਕੈਟਾਗਰੀ ਲਈ ਤਿੰਨ ਸਾਲ ਦੀ ਰਿਲੈਕਸੇਸ਼ਨ। ਪੰਜਾਬ ਸਰਕਾਰ ਵਿੱਚ ਕਿਸੇ ਵੀ ਪੋਸਟ ਉੱਤੇ ਪਹੁੰਚਣ ਲਈ ਸਾਨੂੰ ਅੱਜ ਦੀ ਡੇਟ 'ਚ ਇੱਕ ਰਿਟਨ ਐਗਜ਼ਾਮ ਪਾਸ ਕਰਨਾ ਪੈਂਦਾ ਹੈ। ਉਸੇ ਤਰ੍ਹਾਂ ਸਬ ਇੰਸਪੈਕਟਰ ਬਣਨ ਲਈ ਵੀ ਤੁਹਾਨੂੰ ਇੱਕ ਰਿਟਨ ਐਗਜ਼ਾਮ ਦੇਣਾ ਪਏਗਾ। ਇਹ ਐਗਜ਼ਾਮ ਪੰਜ ਘੰਟੇ ਦਾ ਰਹਿੰਦਾ ਹੈ। ਇਸ ਨੂੰ ਤਿੰਨ ਹਿੱਸਿਆਂ 'ਚ ਵੰਡਿਆ ਗਿਆ, ਪੇਪਰ ਇੱਕ, ਪੇਪਰ ਦੋ ਅਤੇ ਪੇਪਰ ਤਿੰਨ। ਜੇ ਆਪਾਂ ਪੇਪਰ ਇੱਕ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਤੁਹਾਡੇ ਕੋਲੋਂ ਕੁਆਂਟਸ ਯਾਨੀ ਕਿ ਮੈਥਮੈਟਿਕਸ ਤੋਂ ਕੁਐਸਚਨ ਪੁੱਛੇ ਜਾਣਗੇ। ਸੈਕਿੰਡ ਨੰਬਰ ਤੇ ਜਨਰਲ ਅਵੇਅਰਨੈਸ, ਜਿਹਨੂੰ ਆਪਾਂ ਜਨਰਲ ਨੌਲੇਜ ਵੀ ਕਹਿ ਦਿੰਦੇ ਹਾਂ, ਉਹਦੇ ਚੋਂ ਕੁਐਸਚਨ ਪੁੱਛੇ ਜਾਣਗੇ ਅਤੇ ਥਰਡ ਨੰਬਰ ਤੇ ਪੰਜਾਬ ਹਿਸਟਰੀ ਐਂਡ ਕਲਚਰ ਵਿੱਚੋਂ ਤੁਹਾਡੇ ਕੋਲ ਕੁਐਸਚਨ ਪੁੱਛੇ ਜਾਣਗੇ। ਇਹ ਸੀਗਾ ਪੇਪਰ ਇੱਕ ਦਾ ਵੇਰਵਾ। ਪੇਪਰ ਦੋ ਦੇ ਵਿੱਚ ਤੁਹਾਡੇ ਕੋਲੋਂ ਲੌਜੀਕਲ ਰੀਜ਼ਨਿੰਗ, ਡਾਟਾ ਇੰਟਰਪ੍ਰੀਟੇਸ਼ਨ ਵਿੱਚੋਂ ਸਵਾਲ ਪੁੱਛੇ ਜਾਣਗੇ। ਉਸ ਤੋਂ ਇਲਾਵਾ ਤੁਹਾਡੀ ਅੰਗਰੇਜ਼ੀ ਦੀ ਨੌਲੇਜ ਵੀ ਟੈਸਟ ਕੀਤੀ ਜਾਏਗੀ ਪੇਪਰ ਦੋ ਦੇ ਵਿੱਚ। ਇਸ ਤੋਂ ਇਲਾਵਾ ਤੁਹਾਡੀ ਡਿਜੀਟਲ ਲਿਟਰੇਸੀ ਐਂਡ ਅਵੇਅਰਨੈਸ, ਜਿਹਨੂੰ ਆਮ ਭਾਸ਼ਾ 'ਚ ਅਸੀਂ ਤੁਹਾਡੀ ਕੰਪਿਊਟਰ ਨੌਲੇਜ ਵੀ ਪੇਪਰ ਦੋ ਦੇ ਵਿੱਚ ਟੈਸਟ ਕੀਤੀ ਜਾਂਦੀ ਹੈ। ਤੇ ਅੰਤ ਵਿੱਚ ਪੇਪਰ ਤਿੰਨ ਤੁਹਾਡਾ ਰਹੇਗਾ ਪੰਜਾਬੀ ਵਿਆਕਰਣ ਦੀ ਤੁਹਾਡੀ ਨੌਲੇਜ ਟੈਸਟ ਕੀਤੀ ਜਾਏਗੀ। ਇਸ ਤਰ੍ਹਾਂ ਪੇਪਰ ਇੱਕ ਜਿਹੜਾ ਹੈ ਉਹ ਦੋ ਘੰਟੇ ਦਾ ਤੇ ਚਾਰ ਸੌ ਨੰਬਰ ਦਾ ਰਹੇਗਾ, ਪੇਪਰ ਦੋ ਵੀ ਦੋ ਘੰਟੇ ਦਾ ਅਤੇ ਚਾਰ ਸੌ ਨੰਬਰ ਦਾ ਰਹੇਗਾ ਅਤੇ ਪੇਪਰ ਤਿੰਨ ਜੋ ਹੈ ਉਹ ਇੱਕ ਘੰਟੇ ਦਾ ਰਹੇਗਾ ਤੇ ਟੋਟਲ ਨਾਮ ਮਾਰਕਸ ਇਹਦੇ ਪੰਜਾਹ ਹੋਣਗੇ। ਇੱਕ ਬਹੁਤ ਹੀ ਮਹੱਤਵਪੂਰਨ ਜਾਣਕਾਰੀ, ਪੰਜਾਬੀ ਦਾ ਪੇਪਰ ਜੋ ਕਿ ਪੰਜਾਬੀ ਵਿਆਕਰਣ ਦਾ ਪੇਪਰ ਹੈ, ਪੇਪਰ ਤਿੰਨ ਹੈ, ਉਸ ਨੂੰ ਪਾਸ ਕਰਨਾ ਬਹੁਤ ਜ਼ਰੂਰੀ ਹੈ। ਅਗਰ ਤੁਸੀਂ ਉਸ ਨੂੰ ਪਾਸ ਨਹੀਂ ਕਰਦੇ ਤਾਂ ਤੁਹਾਡੇ ਪੇਪਰ ਇੱਕ ਤੇ ਪੇਪਰ ਦੋ ਚੈੱਕ ਵੀ ਨਹੀਂ ਹੁੰਦੇ। ਨੈਗੇਟਿਵ ਮਾਰਕਿੰਗ ਦੀ ਜੇ ਗੱਲ ਕਰੀਏ, ਪੇਪਰ ਤਿੰਨ ਵਿੱਚ ਕੋਈ ਨੈਗੇਟਿਵ ਮਾਰਕਿੰਗ ਨਹੀਂ ਹੈ, ਬਟ ਪੇਪਰ ਇੱਕ ਅਤੇ ਪੇਪਰ ਦੋ ਵਿੱਚ ਅਗਰ ਤੁਸੀਂ ਕੋਈ ਸਵਾਲ ਗਲਤ ਕਰਦੇ ਹੋ, ਤੁਹਾਡਾ ਇੱਕ ਚੌਥਾਈ ਨੰਬਰ ਕੱਟਿਆ ਜਾਂਦਾ, ਯਾਨੀ ਇੱਕ ਚੌਥਾਈ ਨੈਗੇਟਿਵ ਮਾਰਕਿੰਗ ਹੈਗੀ ਹੈ। ਤੋ ਇਹ ਸੀਗਾ ਪੰਜਾਬ ਪੁਲਿਸ ਸਬ ਇੰਸਪੈਕਟਰ ਦਾ ਜਿਹੜਾ ਰਿਟਨ ਐਗਜ਼ਾਮ ਹੈ ਉਸ ਦਾ ਵੇਰਵਾ। ਆਈਬੀਟੀ ਇੰਸਟੀਚਿਊਟ ਪਿਛਲੇ ਕਈ ਸਾਲਾਂ ਤੋਂ ਇਹਨਾਂ ਐਗਜ਼ਾਮਸ ਦੀ ਤਿਆਰੀ ਕਰਾ ਰਿਹਾ ਹੈ ਅਤੇ ਕਈ ਬੱਚਿਆਂ ਨੂੰ ਉਹ ਪਿਛਲੇ ਕਈ ਸਾਲਾਂ 'ਚ ਕਾਂਸਟੇਬਲ, ਸਬ ਇੰਸਪੈਕਟਰ ਭਰਤੀ ਕਰਾ ਚੁੱਕਿਆ ਹੈ ਤੇ ਹੁਣ ਹੋ ਸਕਦਾ ਹੈ ਕਿ ਅਗਲਾ ਨੰਬਰ ਤੁਹਾਡਾ ਹੋਵੇ। ਤੁਸੀਂ ਕਰਨਾ ਕੁਝ ਨਹੀਂ ਹੈ, ਨੀਚੇ ਦਿੱਤੇ ਗਏ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਹੋ ਜਾਂ ਫਿਰ ਸਾਡਾ ਇੰਸਟੀਚਿਊਟ ਜਿਸ ਦਾ ਐਡਰੈਸ ਦਿੱਤਾ ਹੋਇਆ ਹੈ ਉੱਥੇ ਵਿਜ਼ਿਟ ਕਰ ਸਕਦੇ ਹੋ। ਦੇਖੋ, ਘਰ ਬੈਠਿਆਂ ਕੁਝ ਨਹੀਂ ਹੋਣਾ, ਘਰੋਂ ਨਿਕਲੋ, ਅਗਰ ਤੁਹਾਡੇ ਕੋਲ ਡਿਗਰੀ ਹੈ ਉਸ ਦਾ ਲਾਭ ਲਓ ਅਤੇ ਇੱਕ ਸਰਕਾਰੀ ਨੌਕਰੀ ਪਾਓ। ਧੰਨਵਾਦ।